ਪੰਜਾਬ 'ਚ ਆਏ ਦਿਨ ਗੋਲੀਆਂ ਚੱਲਣ ਦਾ ਮਾਮਲਾ, ਲੁੱਟ-ਖੋਹ ਦੀ ਵਾਰਦਾਤ ਤਾਂ ਆਮ ਜਿਹੀ ਗੱਲ ਹੋ ਗਈ ਹੈ। ਇਸ ਵਿਚਕਾਰ ਹੀ ਹੁਣ ਜਲੰਧਰ ਤੋਂ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਿੱਥੇ ਦਿਨ ਦਿਹਾੜੇ ਸੁਨਿਆਰੇ ਦੀ ਦੁਕਾਨ ਤੇ ਤਿੰਨ ਲੁਟੇਰਿਆਂ ਨੇ ਆ ਕੇ ਸ਼ਰੇਆਮ ਲੁੱਟ-ਖੋਹ ਕੀਤੀ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸ਼ਰੇਆਮ ਤਿੰਨ ਨੌਜਵਾਨ ਮੂੰਹ ਢੱਕ ਕੇ ਦੁਕਾਨ ਵਿੱਚ ਆਉਂਦੇ ਨੇ ਤੇ ਉਸ ਤੋਂ ਬਾਅਦ ਦੁਕਾਨਦਾਰ ਤੇ ਜੋ ਹਮਲਾ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਇਹਨਾਂ ਦੇ ਹੱਥ ਵਿੱਚ ਤੇਜ਼ਧਾਰ ਹਥਿਆਰ ਵੀ ਹੈ ਤੇ ਰਿਵਾਲਵਰ ਵੀ ਹੈ ਤੇ ਬੰਦੂਕ ਦਾ ਜੋ ਹੈਗਾ ਦਿਖਾ ਕੇ ਡਰ ਜਿਹੜਾ ਹੈਗਾ ਵਾ ਪੈਦਾ ਕਰਦੇ। ਤੇ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਇਹਨਾਂ ਤਿੰਨਾਂ ਨੌਜਵਾਨਾਂ ਨੇ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਇਹ CCTV 'ਚ ਪੂਰੀ ਘਟਨਾ ਜਿਹੜੀ ਹੈ ਕੈਦ ਹੋ ਗਈ। ਇੱਕ ਸੁਨਿਆਰੇ ਦੀ ਦੁਕਾਨ ਤੇ ਦਿਨ ਦਿਹਾੜੇ ਤਿੰਨ ਨੌਜਵਾਨ ਆਏ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਖੌਫ ਦੇ, ਇਹਨਾਂ ਨੂੰ ਕੋਈ ਡਰ ਨਹੀਂ ਹੈਗਾ। ਦਿਨ ਵੇਲੇ ਦੀ ਇਹ ਵਾਰਦਾਤ ਆ, ਤੁਸੀਂ ਵੇਖ ਸਕਦੇ ਹੋ। ਤਿੰਨ ਨੌਜਵਾਨ ਆਉਂਦੇ ਨੇ, ਇੱਕ ਦੇ ਹੱਥ 'ਚ ਇੱਕ ਵੱਡਾ ਬੈਗ ਫੜਿਆ ਹੋਇਆ ਹੈ। ਪੂਰੀ ਮਨਸ਼ਾ ਦੇ ਨਾਲ ਆਉਂਦੇ ਨੇ ਕਿ ਜਿੰਨੀ ਵੀ ਲੁੱਟ ਇਹ ਕਰ ਸਕਦੇ ਨੇ, ਇਹ ਲੁੱਟ ਕਰਕੇ ਚਲੇ ਜਾਣ। ਤੇ ਉਸ ਤੋਂ ਬਾਅਦ ਇੱਕ ਨੌਜਵਾਨ ਦੇ ਹੱਥ 'ਚ ਤੁਸੀਂ ਵੇਖ ਸਕਦੇ ਹੋ ਤੇਜ਼ਧਾਰ ਹਥਿਆਰ ਹੈ ਤੇ ਇੱਕ ਨੇ ਬੰਦੂਕ ਫੜੀ ਹੈ। ਪਹਿਲਾਂ ਆ ਕੇ ਜੋ ਹੈ ਦੁਕਾਨ 'ਚ ਜੋ ਮਾਲਿਕ ਹੈ ਉਸ ਨੂੰ ਡਰਾਉਂਦੇ ਨੇ, ਉਹ ਪਿੱਛੇ ਭੱਜ ਜਾਂਦਾ ਹੈ, ਉਹ ਚੀਕਾਂ ਮਾਰਦਾ ਹੈ, ਬਚਾਉਣ ਕੋਸ਼ਿਸ਼ ਕਰਦਾ ਹੈ ਕਿ ਕੋਈ ਮਦਦ ਲਈ ਆਵੇ, ਲੇਕਿਨ ਕੋਈ ਵੀ ਉੱਥੇ ਮਦਦ ਲਈ ਨਹੀਂ ਪਹੁੰਚਦਾ। ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਗੁੱਸੇ ਵਿੱਚ ਜਿਹੜੇ ਨੌਜਵਾਨ ਹੈਗੇ ਆ ਉਸ ਨੂੰ ਡਰਾਉਂਦੇ ਨੇ ਜਿਹੜਾ ਮਾਲਿਕ ਹੁੰਦਾ, ਤੇ ਉਸ ਤੋਂ ਬਾਅਦ ਜਿਹੜਾ ਕਾਊਂਟਰ ਹੈ ਉਸ ਨੂੰ ਪੂਰਾ ਤੋੜ ਭੰਨ ਕਰ ਦਿੰਦੇ ਨੇ ਤੇ ਜਿੰਨੇ ਵੀ ਸੋਨੇ ਦੀ ਉੱਥੇ ਮੁੰਦਰੀਆਂ ਪਈਆਂ ਹੁੰਦੀਆਂ ਨੇ, ਜਿੰਨੇ ਵੀ ਸੋਨੇ ਦਾ ਉੱਥੇ ਸਮਾਨ ਆ, ਇੱਕ ਇੱਕ ਕੱਢ ਕੇ ਕੱਢਣ ਲੱਗ ਜਾਂਦੇ। ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਿੰਨ ਨੌਜਵਾਨਾਂ ਵੱਲੋਂ, ਜੋ ਕਿ ਪੂਰੀ ਘਟਨਾ CCTV 'ਚ ਕੈਦ ਹੋ ਗਈ ਆ। ਵੇਖੋ ਇਹ ਪੂਰੀ ਵੀਡੀਓ।
ਓਏ ਓਏ ਓ ਬਾਬਾ, ਓਏ ਓਏ ਬਾਬਾ, ਓਏ ਓਏ ਓ ਬਾਬਾ, ਓਏ ਓ ਬਾਬਾ, 8 10 20 ਦੋ ਲੈ ਲਓ, ਲੈ ਲੈ। ਨਹੀਂ
ਓਏ ਫੋਨ ਕਿੱਥੋਂ? ਮੈਂ ਤੇਰੀ ਫੋਨ ਤੇ ਮਾਰਨੀ ਫੈਰ ਮਾਰਨਾ, ਫੈਰ ਮਾਰਨਾ ਤੇਰਾ।
ਨਾ ਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਦਾ।
ਪੈਸੇ ਕੱਢ, ਪੈਸੇ ਕੱਢ ਜਲਦੀ ਕਰ। ਮੈਂ ਫੈਰ ਮਾਰਨਾ ਨਹੀਂ, ਫੈਰ ਮਾਰਨਾ ਮੈਂ ਤੇਰੀ ਫੋਨ।
ਤੇ ਮੈਂ ਨਹੀਂ ਆ ਨਹੀਂ ਆ
ਪੈਸੇ ਕੱਢ, ਗੱਲੇ ਕੱਢ, ਗੱਲੇ ਕੱਢ, ਜਲਦੀ ਆ, ਜਲਦੀ ਆ, ਜਲਦੀ ਆ, ਮੇਰੀ ਮਾਂ ਆਉਣ ਡਈ ਆ, ਜਲਦੀ ਕਰ।
ਆ
ਗੱਲੇ ਕੱਢ, ਗੱਲੇ, ਪੈਸੇ ਕੱਢ, ਭੈਣ ਦੇ ਯਾਰ, ਕੱਢ ਕੱਢ। ਬਾਕੀ ਸਾਰਾ ਸਮਾਨ ਫੜਾ, ਸਾਰਾ ਮਾਰ, ਸਾਰਾ ਮਾਰ।
ਸੱਚੀ ਆ, ਸੱਚੀ ਨਹੀਂ ਗੋਲੀ ਵੱਜ ਜਾਣੀ ਆ। ਨਹੀਂ ਆ, ਪਲੀਜ਼ ਨਹੀਂ ਉਹ ਨਾ ਯਾਰ,
ਓਏ ਫੋਨ ਤੇਰਾ ਮੈਂ ਗਿਆ ਨਾ, ਮੈਂ ਫੋਨ।
ਫੋਨ ਹੈ ਹੀ ਨਹੀਂ ਆ ਮੇਰੇ ਕੋਲ, ਹੈਗਾ ਹੀ ਨੀ ਫੋਨ ਭਾਈ ਮੇਰੇ।
ਮਾਰੋ, ਮਾਰੋ।
ਓਏ ਨਹੀਂ ਨਹੀਂ ਫੋਨ ਬਾਬਾ ਮੇਰੇ ਕੋਲ ਆ ਜੇ, ਆ ਮੇਰੇ ਕੋਲ ਹੈਗਾ ਨਹੀਂ ਫੋਨ ਬਾਬਾ ਜੀ। ਗੋਲੀ ਮਾਰੇ ਚਾਰ ਵੀਡੀਓ ਬਣਾ ਬਾਬਾ ਨਾ ਨਾ ਦੇਖ ਲੈ ਨਾ ਨਾ ਯਾਰ, ਹੱਥ ਜੋੜਦਾ ਭਾਈ ਮੇਰੇ।
ਦੀਪਕ ਜੀ, ਕੀ ਗੱਲ ਹੋਈ? ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਦਾ?
ਮੈਂ ਤੇ 10:30 ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਿਆ, ਉੱਥੋਂ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ 10:15 10:30 ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ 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 ਹਾਂ
10:45 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ।
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ,
ਕੀ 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 ਲੈ ਕੇ ਜਾਏ?
ਉਹ ਗੋਲਡ ਹੀ ਲੈ ਕੇ ਗਏ ਆ। ਉਸ ਤੋਂ ਬਾਅਦ ਵੇਚਦੇ ਆ।
ਜੀ ਜੀ, ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ ਉਧਰ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ ਵੀ, ਰਿਵਾਲਵਰਾਂ ਸੀਗੀਆਂ।
ਕੀ ਕਿਹੜੇ ਕਿਹੜੇ ਹਥਿਆਰ ਸੀ? ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਕੋਲ ਆਂਦੀ ਹੈ, ਕੀ ਮਾਮਲਾ ਹੈਗਾ?
ਮੈਨੂੰ 10:50 ਤੇ ਆਉਂਦੀ, ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਇੱਥੇ ਮੌਕੇ।
ਅੱਛਾ ਜੀ, ਕੀ ਦੁਕਾਨ ਹੈ, ਕੀ ਹੋਇਆ ਸੀ ਤੁਹਾਡੇ?
ਹਾਂਜੀ, ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ। ਹਾਂ
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ ਚੱਕ ਕੇ।
ਹਾਂ। ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਾਂਜੀ, ਹਜੇ ਉਹ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਅੱਛਾ ਜੀ, ਦੁਕਾਨ ਦਾ ਨਾਮ ਕੀ ਹੈਗਾ?
vijay jewellers ਜੀ।
ਮਾਲਕ ਕੌਣ ਸੀ ਇੱਥੇ ਬੈਠ?
ਇੱਥੇ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ? ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਛ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਚੈੱਕ।
ਹਾਂਜੀ, ਕੈਮਰੇ 'ਚ ਆਏ?
ਹਾਂਜੀ, ਕੈਮਰੇ 'ਚ ਆਏ ਚੈੱਕ, ਤਿੰਨ ਜਣੇ ਜੀ।
ਕਿੰਨੇ ਜਾਣੇ ਸੀ? ਜੀ, ਕੀ ਮਾਮਲਾ ਦਰਜ ਕੀਤਾ ਜਾ ਰਿਹਾ?
ਹਾਂਜੀ, ਹੁਣ ਜਾਂਚ ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ ਸਰ।
ਹਾਂਜੀ।
ਹਾਂਜੀ।
ਤਾਂ ਵੇਖਿਆ ਤੁਸੀਂ ਦਿਨ ਦਿਹਾੜੇ ਕਿਵੇਂ ਇਸ ਤਿੰਨ ਨੌਜਵਾਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਆਏ ਦਿਨ ਇਹੋ ਜਿਹਾ, ਇਹ ਪਹਿਲੀ ਘਟਨਾ ਨਹੀਂ ਹੈ ਜੋ ਪੰਜਾਬ 'ਚ ਵਾਪਰ ਰਹੀ ਹੈ, ਇਹ ਬਹੁਤ ਆਮ ਜਿਹੀ ਗੱਲ ਹੋ ਗਈ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਇੱਕ ਹੀ ਆਸ਼ਵਾਸਨ ਦੇ ਦਿੰਦੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ। ਹੁਣ ਵੀ ਪੁਲਿਸ ਕਹਿ ਰਹੀ ਹੈ ਕਿ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਇਹ ਫਿਰ ਤੋਂ ਵੱਡੇ ਸਵਾਲ ਜਿਹੜੇ ਹੈਗੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਭਗਵੰਤ ਸਰਕਾਰ ਤੇ ਖੜੇ ਹੁੰਦੇ ਨੇ ਕਿ ਆਖਿਰਕਾਰ ਜਿੱਥੇ ਭਗਵੰਤ ਸਰਕਾਰ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਇਹ ਕੰਮ ਕਰ ਰਹੇ ਹਾਂ, ਉਹ ਕੰਮ ਕਰ ਰਹੇ ਹਾਂ, ਲੇਕਿਨ ਉੱਥੇ ਹੀ ਅਗਰ ਪੰਜਾਬ ਦੀ ਆਪਾਂ ਸਥਿਤੀ ਦੇਖੀਏ ਤੇ ਦਿਨ ਬ ਦਿਨ ਜੋ ਹੈਗੀ ਆ ਬਦ ਤੋਂ ਬਦਤਰ ਹੋ ਰਹੀ ਹੈ। ਆਏ ਦਿਨ ਸ਼ਰੇਆਮ ਹੀ ਜਿਹੜੇ ਨੌਜਵਾਨ ਨੇ ਐਸੀ ਦੀ ਘਟਨਾ ਨੂੰ ਅੰਜਾਮ ਦੇ ਰਹੇ ਨੇ, ਕਦੀ ਕਿਤੇ ਗੋਲੀ ਚੱਲ ਰਹੀ ਹੈ ਸ਼ਰੇਆਮ, ਮਤਲਬ ਗੋਲੀ ਤਾਂ ਚੱਲਣੀ ਆਮ ਜਿਹੀ ਗੱਲ ਹੋ ਗਈ ਤੇ ਇੰਜ ਹੀ ਲੁੱਟ ਖੋਹ ਦੀ ਵਾਰਦਾਤ ਜੋ ਆਏ ਦਿਨ ਪੰਜਾਬ 'ਚ ਵੇਖਣ ਨੂੰ ਮਿਲ ਰਹੀ ਹੈ। ਹੁਣ ਆਖਿਰਕਾਰ ਸਰਕਾਰ ਵੱਡੇ ਦਾਅਵੇ ਜ਼ਰੂਰ ਕਰ ਰਹੀ ਹੈ, ਲੇਕਿਨ ਹਜੇ ਵੀ ਇਸ ਤਰ੍ਹਾਂ ਦੀ ਘਟਨਾ ਜੋ ਹੈ ਪੰਜਾਬ 'ਚ ਥਮਣ ਦਾ ਨਾਮ ਨਹੀਂ ਲੈ ਰਹੀ ਹੈ। ਤੇ ਇਸ ਵਿਚਕਾਰ ਹੀ ਹੁਣ ਫਿਰ ਤੋਂ ਇਹ ਘਟਨਾ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਰੇਆਮ ਹੀ ਤਿੰਨ ਨੌਜਵਾਨਾਂ ਨੇ ਦੁਕਾਨ 'ਚ ਜੋ ਹੈਗੀ ਆ ਸੁਨਿਆਰੇ ਦੀ ਦੁਕਾਨ 'ਚ ਆ ਕੇ ਲੁੱਟ ਖੋਹ ਕੀਤੀ ਹੈ ਤੇ ਸੋਨਾ ਲੁੱਟ ਕੇ ਲੈ ਗਏ ਨੇ। ਫਿਲਹਾਲ ਪੁਲਿਸ ਹੁਣ ਫਿਰ ਤੋਂ ਇਹੀ ਗੱਲ ਕਹਿ ਰਹੀ ਹੈ ਕਿ ਅਸੀਂ ਜਾਂਚ ਕਰ ਰਹੇ ਨੇ, ਲੇਕਿਨ ਆਖਿਰਕਾਰ ਸਵਾਲ ਫਿਰ ਉਹੀ ਖੜਾ ਹੁੰਦਾ ਹੈ ਕਿ ਆਖਿਰ ਕਦੋਂ ਤੱਕ ਪੰਜਾਬ 'ਚ ਇਹੋ ਜਿਹੀਆਂ ਵਾਰਦਾਤਾਂ ਹੋਣਗੀਆਂ ਤੇ ਆਖਿਰਕਾਰ ਪੰਜਾਬ ਜੋ ਹੈ ਕਿੱਧਰ ਨੂੰ ਜਾ ਰਿਹਾ। ਤੇ ਇਸ ਦੇ ਨਾਲ ਹੀ ਇਹ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਦਾ ਨੌਜਵਾਨ ਵੀ ਜਿਹੜਾ ਹੈਗਾ ਉਹ ਵੀ ਕਿੱਧਰ ਨੂੰ ਜਾ ਰਿਹਾ ਹੈ। ਇਹ ਤਿੰਨ ਨੌਜਵਾਨਾਂ ਜਿਹੜਾ ਨੇ ਬੜੇ ਚੰਗੇ ਮਤਲਬ ਕੱਪੜੇ ਪਾਏ ਹੋਏ, ਲੱਗਦਾ ਨਹੀਂ ਹੈ ਕਿ ਇਵੇਂ ਲੁੱਟ ਖੋਹ ਕਰ ਸਕਦੇ ਨੇ ਜਾਂ ਇਸ ਤਰ੍ਹਾਂ ਦੀ ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ, ਲੇਕਿਨ ਪੂਰੀ ਮੂੰਹ ਢੱਕ ਕੇ ਆਏ, ਪੂਰਾ ਮਤਲਬ ਇੱਕ ਪਲੈਨਿੰਗ ਦੇ ਨਾਲ ਤਿੰਨੋਂ ਨੌਜਵਾਨ ਆਏ ਤੇ ਸੁਨਿਆਰੇ ਦੀ ਦੁਕਾਨ ਤੋਂ ਜਿਹੜਾ ਸੋਨਾ ਸੀਗਾ ਉਹ ਲੁੱਟ ਕੇ ਲੈ ਗਏ। ਇਹ ਵੱਡੇ ਸਵਾਲ ਫਿਰ ਤੋਂ ਕਿਤੇ ਨਾ ਕਿਤੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਜ਼ਰੂਰ ਖੜੇ ਹੋ ਰਹੇ ਨੇ। ਫਿਲਹਾਲ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਪੁਲਿਸ ਕਦੋਂ ਤੱਕ ਇਹ ਨੌਜਵਾਨਾਂ ਨੂੰ ਫੜਨ 'ਚ ਕਾਮਯਾਬ ਹੋ ਪਾਉਂਦੀ ਹੈ। ਅੱਜ ਦੇ ਕ੍ਰਾਈਮ ਸਟਾਰ 'ਚ ਬਸ ਇੰਨਾ ਹੀ। ਜਲਦੀ crime story ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।